ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Lovepreet Singh page ਤੇ। ਅੱਜ ਤੁਹਾਨੂੰ ਤੂੜੀ ਦੀ ਬੋਲੀ ਦਿਖਾ ਰਹੇ ਹਾਂ।
ਦੂਜੇ ਨੂੰ ਕੀ ਹੋ ਗਿਆ? ਪਾਰਟੀ ਕਰ ਫਿਰ। ਚੰਗਾ ਰਹਿ ਗਿਆ, ਵਧੀਆ, ਫੇਰ ਆਹੀ ਲੈ ਲਿਆ। ਅੱਛੀ ਇਹਦੇ ਚੱਕਰ 'ਚ ਨਹੀਂ ਪਿਆ।
ਅੱਜ ਤੂੜੀ ਦਾ ਇੱਕ ਨਾਗ ਹੀ ਆਇਆ ਦੋਸਤੋ, ਵੇਖਦੇ ਹਾਂ ਕੀ ਰੇਟ ਜਾਊਗੀ ਤੂੜੀ ਤੇ। ਗਾਹਕ ਵੱਧ ਆ ਤੇ ਟਰਾਲੀ ਇੱਕ ਆ, ਵੇਖਦੇ ਹਾਂ ਕੀ ਰੇਟ ਜਾਊਗੀ ਤੂੜੀ ਦਾ ਰੇਟ। ਵੇਖੋ ਕਿੰਨਾ ਬਾਈ, ਤੁਸੀਂ ਵੀ ਤੂੜੀ ਲੈਣੀ ਹੈ?
ਕੱਲ ਨੂੰ ਵੀ ਇਹੀ ਵਿਖਾਈ ਗਾਹਕ ਕਿੰਨਾ ਕੱਲ ਨੂੰ ਨਾ। ਵੀਡੀਓ ਦਿਮਾਗ ਨਾਲ ਚੱਲਿਆ ਕਰੋ।
ਵੇਖਦੇ ਹਾਂ ਕੀ ਰੇਟ ਜਾਂਦੀ ਦੋਸਤੋ ਤੂੜੀ। ਉਹ ਬੋਲੀ ਸ਼ੁਰੂ ਹੋਣ ਜਾ ਰਹੀ ਆ। ਠੀਕ ਹੈ ਜੀ।
ਗਾਹਕ ਹੀ ਕਿੰਨੇ ਦਾ ਫੋਨ ਤੇ ਆ ਜੀ ਚੱਲ ਫੋਨ।
ਗਾਹਕ ਤਾਂ ਮੇਰੇ ਕੋਲ ਦੋ ਤਿੰਨ ਹੈਗੇ ਆ ਆਹ ਜਿਹੜੇ ਹੁਣ ਖੜੇ ਵਿਚਾਰੇ, ਇਹਨਾਂ ਨੂੰ ਲੈਣਗੇ, ਆਪਾਂ ਨੂੰ ਕੀ ਲੋੜ ਹੈ?
ਹਾਂ, ਇਹ ਠੀਕ ਆ, ਸਹੀ ਆ।
ਹੈ ਜਿਹੜੇ ਵੀਹ ਰੁਪਏ ਉਦੋਂ ਕੰਦੇ ਆ, ਸਿੱਧੀ ਗੱਲ ਆ।
ਸਹੀ ਹੈ ਗੱਲ।
ਬਾਈ ਬਾਹਰ ਦੀ ਆ,
ਬਾਹਰ ਦੀ ਬਾਹਰ।
ਵਿੱਚ ਗਿੱਲੀ ਗੁੱਲੀ।
ਨਹੀਂ ਨਹੀਂ, ਗਿੱਲੀ ਮਾੜੀ ਮੋਟੀ ਭਲਾ ਕੋਈ ਹੋਵੇ, ਪਹਿਲੇ ਮਾੜੇ ਮੋਟੇ ਮੀਂਹ ਪਏ ਹੁਣ ਤਾਂ ਪੰਦਰਾਂ ਦਿਨ ਕੋਈ ਸ਼ੈੱਡ ਹੇਠਾਂ ਖੜੀ ਆ।
ਅੱਛਾ, ਇਹ ਲੱਦੀ ਖੜੀ ਆ। ਬੋਲੋ ਬਾਈ। ਹੈ? ਹਾਂ, ਉਹ ਸੁੱਕੀ ਆ।
ਉਹ ਸੁੱਕੀ ਆ, ਸਹੀ ਆ।
ਹਾਂ, ਬੋਲੋ ਜੀ।
ਦੋ ਸੌ।
ਹਾਂਜੀ, ਢਾਈ ਸੌ ਰੁਪਈਆ, ਚੁੰਜਾ, ਤਿੰਨ ਸੌ ਰੁਪਈਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਹੈਂ, ਚਾਰ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਦਸ, ਪੰਜ ਸੌ ਦਸ ਰੁਪਏ ਬੋਲਾਂਗੇ ਨਾ?
ਉਹਦਾ ਉਹ ਬਣੂਗਾ ਸ਼ਾਰਟ।
ਪੰਜ ਸੌ ਦਸ ਰੁਪਏ ਬਾਈ ਜੀ।
ਲੈ
ਇੱਕ ਟਰਾਲੀ ਆਈ ਸੀ ਪੰਜ ਸੌ ਦੇ ਦਸ, ਪੰਜ ਸੌ ਦੇ ਦਸ ਰੁਪਏ ਲੱਗੇ ਸੀ ਬਈ, ਇੱਕ ਟਰਾਲੀ ਆਈ। ਹੁਣ ਤੁਹਾਨੂੰ ਬੋਲੀ ਨਿੱਤ ਦਿਖਾਇਆ ਕਰਾਂਗੇ ਇੱਥੋਂ ਦੀ।
ਤੂੰ ਐ ਬਣਾ, ਉਵੇਂ ਬਣਾਈ ਆ।
ਉਹ।
ਐਂ।